ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ।
ਹਫ਼ਤਾ ਨਹੀਂ ਨਾ।
ਅੱਜ ਦੀ ਵੀਡੀਓ ਵੀ ਪਿੰਡ ਵਾਂਦਰਡੋੜ, ਜ਼ਿਲ੍ਹਾ ਇਹਨੂੰ ਵੀਰੇ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਵੀਰ ਆਪਣਾ?
ਦੀਪ ਹੈ ਜੀ।
ਨਾਮ ਬਾਈ ਦਾ ਦੀਪ। ਵੀਰ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਆਪਣੇ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ।
ਠੀਕ ਹੋ। ਜੋ ਭਰਾ ਆਪਾਂ ਥੋੜੇ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਜ਼ਿਆਦਾ, ਘੰਟੇ ਦੋ ਘੰਟਿਆਂ ਚ ਹੋ ਗਈ ਸੇਲ ਤਾਂ।
ਆਪਣਾ ਦੋ ਘੰਟਿਆਂ 'ਚ ਮਾਲ ਸੇਲ ਹੋ ਗਿਆ ਸੀ। ਅੱਜ ਆਪਣੇ ਕੋਲ ਕਿੰਨੇ ਕੁ ਨਗ ਵਿਕਾਊ ਜੀ?
ਅੱਜ ਇੱਕ ਹੀ ਆ ਜਰਸੀ ਵੈੜ।
ਠੀਕ, ਟੌਪ ਦਾ ਨਗੀਨਾ ਦਿਖਾਉਣ ਲੱਗੇ ਆ ਵੀਰੇ। ਜਰਸੀ ਵਹਿੜ ਆ, ਦੇਖ ਸਕਦੇ ਹੋ, ਦਰਮਿਆਨੇ ਕੱਦ ਦੀ ਆ ਵੀਰੇ। ਕਈ ਵਾਰੀ ਬੰਦਿਆਂ ਦੇ ਨਾ ਬਾਅਦ ਚ ਫੋਨ ਆਉਂਦੇ ਆ, ਤੁਸੀਂ ਹਾਈਟ ਦਾ ਨਹੀਂ ਦੱਸਦੇ, ਜਾਂ ਬਾਈ ਦੇ ਘਰ ਆ ਕੇ ਕਹਿੰਦੇ ਵੀ ਤੁਸੀਂ ਹਾਈਟ ਦਾ ਨਹੀਂ ਦੱਸਦੇ। ਪਹਿਲਾਂ ਦੱਸ ਦਿੰਦੇ ਆ ਵੀਰੇ, ਦਰਮਿਆਨੀ ਹਾਈਟ ਆ, ਦੇਖ ਸਕਦੇ ਹੋ ਤੁਸੀਂ ਕੈਮਰੇ 'ਚ। ਥੱਲੋਂ ਬਹੁਤ ਸਾਫ਼ ਆ ਵੀਰੇ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ, ਦੇਖ ਸਕਦੇ ਹੋ। ਬਾਈ ਜੀ, ਦੱਸੋ ਕੀ ਡਿਟੇਲ ਆ ਜੀ ਇਹਦੀ?
ਇਹ ਭਲੂਣ ਸੂੰਦੀ ਹੈ ਜੀ।
ਭਲੂਣ ਸੂੰਦੀ ਆ, ਦੰਦ ਕਿਹੜੇ ਆ ਵੀ?
ਦੰਦੋਂ ਦਾ ਪੱਟੀ ਨਹੀਂ, ਚੌਗੀ ਹੋ ਜਾਂਦੀ ਹੁੰਦੀ ਹੈ।
ਦੋ ਦੀ ਜਾਂ ਚੌਗੀ, ਉਹ ਦੰਦ ਆਪਾਂ ਹਜੇ ਪੱਟ ਕੇ ਨਹੀਂ ਦੇਖੇ।
ਹਾਂਜੀ ਹਾਂਜੀ, ਉਹ ਜਾਤ ਬਰੀਡ ਬਹੁਤ ਆ।
ਜਾਤ ਬਰੀਡ ਤਾਂ ਆਪਾਂ ਨੂੰ ਦੇਖ ਹੀ ਰਹੀ ਹੈ ਵੀਰੇ ਕੈਮਰੇ ਦੇ ਸਾਹਮਣੇ, ਦੇਖ ਸਕਦੇ ਹੋ ਵੀਰੇ।
ਬਾਕੀ ਠੰਡੀ ਸੀਲ ਫੁੱਲ ਆ।
ਥਣਾਂ ਦੀ ਕੁਆਲਿਟੀ ਬਾਈ ਬਹੁਤ ਜ਼ਿਆਦਾ ਲਾਜਵਾਬ ਆ। ਇਦਾਂ ਜਰਸੀ ਦੇ ਥਣ ਵੇਖਣ ਨੂੰ ਮਿਲਦੇ ਨਹੀਂ ਹਨਾ ਬਾਈ ਪਹਿਲੇ?
ਹਾਂਜੀ ਹਾਂਜੀ, ਪਹਿਲੀ ਆਈ ਆ ਇੰਨੀ ਬਰੀਡ ਚ ਇੰਨੇ ਥਣ।
ਨਹੀਂ ਦੇਖਣ ਨੂੰ ਮਿਲਦੇ। ਠੀਕ ਹੋ ਬਾਈ ਜੀ, ਤੁਸੀਂ ਦੇਖ ਸਕਦੇ ਹੋ ਬਾਈ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ। ਕੱਢ ਦੋ ਵੀਰੇ ਬਾਹਰ ਮਾੜਾ ਤੁਰਾ ਦਿਖਾ ਦਈਏ ਜਰਸੀ। ਭਲੂਣ ਵੱਛੀ ਆ ਵੀਰੇ, ਤੋਰਾ ਤੁਸੀਂ ਦੇਖ ਸਕਦੇ ਹੋ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਰੰਗ ਰੂਪ ਦੀ ਬਹੁਤ ਜ਼ਿਆਦਾ ਸੋਹਣੀ ਆ ਵੀਰੇ। ਦਰਮਿਆਨੀ ਹਾਈਟ ਆ ਵੀਰੇ। ਅਡਰ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਜ਼ਿਆਦਾ ਸੋਹਣਾ ਵੀਰੇ ਅਡਰ। ਥਣਾਂ ਦੀ ਕੁਆਲਿਟੀ ਦਿਖਾ ਦਿੰਨੇ ਆ। ਠੰਡੀ ਸੀਲ ਪੂਰੀ ਆ, ਬਹੁਤ ਵਿੱਥੀ ਤੇ ਥਣ ਲੱਗਿਆ, ਬਹੁਤ ਸੋਹਣਾ ਥਣ ਲੱਗਿਆ ਬਾਈ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਭਰਾ ਹਜੇ?
ਹਫ਼ਤਾ ਲੈਂਦੀ ਹੈ।
ਹਜੇ ਹਫਤੇ ਦੀ ਕੱਚੀ ਆ।
ਹਾਂਜੀ।
ਤੇ ਆਪਾਂ ਨੂੰ ਸੀਮਨ ਸੂਮਨ ਬਾਰੇ ਪਤਾ ਬਈ?
ਨਹੀਂ, ਇਹਦਾ ਨਹੀਂ ਆਪਾਂ ਪਤਾ।
ਆਪਾਂ ਨੂੰ ਕੁਛ ਨਹੀਂ ਪਤਾ। ਤੇ ਤੁਹਾਡਾ ਵੀਰੇ ਅੰਦਾਜ਼ਾ ਹੋਵੇ, ਕਿੰਨਾ ਕੁ ਦੁੱਧ ਕੱਢ ਦੂਗੀ?
ਦੁੱਧ ਆਪਾਂ ਤੇਰਾਂ ਚੌਦਾਂ ਕਿਲੋ ਖੁੱਲਾ ਕਹਿੰਦੇ ਆ, ਵੱਧ ਦੇ ਦੇ ਉਹ।
ਠੀਕ ਹੋ ਜੀ, ਬਾਕੀ ਸੇਵਾ ਤੇ ਵੀ ਹੁੰਦਾ।
ਹਾਂਜੀ ਹਾਂਜੀ।
ਤੇਰਾਂ ਚੌਦਾਂ ਲੀਟਰ ਦੀ ਦੁੱਧ ਦੀ ਆਸ ਹੈਗੀ ਆ, ਪਰ ਵੀਰੇ ਜਾਤ ਪੱਖੋਂ ਬਹੁਤ ਜ਼ਿਆਦਾ ਸੋਹਣੀ ਆ। ਬਾਈ, ਆਪਣਾ ਕੰਟੈਕਟ ਨੰਬਰ ਵਾਸਤੇ ਜੀ।
ਅਠਾਨਵੇਂ ਇੱਕ ਉਨਾਹਠ ਸੈਂਤੀ ਤਿੰਨ ਸੌ ਤੇਈ।
ਹਾਂਜੀ। ਤੇ ਭਰਾ ਕੀ ਡਿਮਾਂਡ ਡਮੂੰਡ ਕਰਦੇ ਆ ਆਪਾਂ?
ਡਿਮਾਂਡ ਇਹਦਾ ਮੁੱਲ ਪੰਤਾਲੀ ਕਰਦੇ।
ਇਹਦਾ ਮੁੱਲ ਪੰਤਾਲੀ ਹੋ ਜੂ ਭਰਾ ਮੌਕੇ ਤੇ ਥੋੜਾ ਬਹੁਤਾ ਮਾਨਤਾਨ।
ਹਾਂਜੀ ਹਾਂਜੀ।
ਠੀਕ ਹੋ, ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਬਾਈ ਨੇ ਕੰਟੈਕਟ ਨੰਬਰ ਤੁਹਾਨੂੰ ਦੱਸ ਹੀ ਦਿੱਤਾ, ਜੋ ਇਸ ਟਾਈਮ ਸਕਰੀਨ ਤੇ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਹੀ ਆ। ਤੇ ਇੱਕ ਰਿਕੁਐਸਟ ਹੀ ਆ ਭਰਾ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਜਿਹੜੇ ਨਵੇਂ ਬੰਦੇ ਜੁੜੇ ਆ, ਉਹ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।